ਹੁੰਦੇ ਆਂ ਬਾਬਾ ਬਕਾਲਾ ਡੀਐਸਪੀ ਸਾਹਿਬ ਕੋਲ ਜਿੱਥੇ ਕਿ ਅੱਜ ਸਾਬਕਾ ਭਲਾਈਪੁਰ ਸਾਹਿਬ ਐਮਐਲਏ ਨੇ ਧਰਨਾ ਲਾਇਆ ਗਿਆ ਤੇ ਸਾਰੇ ਹੀ ਆਲ ਪੰਜਾਬ ਦੇ ਵਿੱਚ ਲੱਗੇ ਤੇ ਆਪਾਂ ਉਹਦੇ ਸੰਬੰਧ ਵਿੱਚ ਕਰਦੇ ਆਂ ਆ ਆਪਣੇ ਡੀਐਸਪੀ ਸਾਹਿਬ ਬਾਬਾ ਬਕਾਲਾ ਦੇ ਨਾਲ ਗੱਲਬਾਤ ਹਾਂਜੀ ਸਾਸ਼ੀ ਕਲ ਸਾਹਿਬ ਜੀ ਸਰ ਜੀ ਜੋ ਅੱਜ ਧਰਨਾ ਲੱਗਾ ਇਹਦੇ ਸੰਬੰਧ ਚ ਕੀ ਕਹਿਣਾ ਚਾਹੁੰਦੇ ਤੁਸੀਂ ਉਹ ਅੱਜ ਆਲ ਪੰਜਾਬ ਦੇ ਵਿੱਚ ਸਟੇਟ ਪਸਟਿਕ ਲਬ ਤੋਂ ਕਾਂਗਰਸ ਪਾਰਟੀ ਦੇ ਅੰਕਲ ਜਦਾਂ ਨੇ ਜਿਹੜਾ ਆ ਸਾਡੇ ਦਫਤਰ ਦੇ ਦਿੱਤਾ ਲਗਾਇਆ ਸਾਡੇ ਮੇਰੇ ਦਫਤਰ ਦੁਆਰ ਦਾ ਸੰਦੂਕ ਸੈਂਪਲਾਈ ਹੋਣੇ ਆਪਣਾ ਧਰਨਾ ਦਿੱਤਾ ਜਿਹਨੀਆਂ ਡਿਮਾਂਡ ਸਹਿਤ ਸਟੇਟ ਦੇ ਵਿੱਚ ਇਸ ਵੇਲੇ ਪੈਟਰੋਲ ਦੇ ਕੀਮਤਾਂ ਵਧ ਗਈਆਂ ਮਹਿੰਗਾਈ ਵੀ ਵਧ ਗਈ ਹੈ ਔਰ ਗਾਂਡਰ ਪਰਖ ਦੀ ਬੋਮ ਮਾਰੀ ਹੈ 26 ਅੱਜ ਜਿਸ ਬਾਰੇ ਸੀ ਆਪਣੇ ਹਾਈ ਅਫਸਰ ਨੂੰ ਇਹਨੀਆਂ ਮੱਦ ਪੱਤਰ ਵੀ ਦਿੱਤਾ ਤਾਂ ਜਦੋਂ ਸੀ ਪਹੁੰਚੇ ਆ ਡੀਐਸਪੀ ਬਾਬਾ ਬਕਾਲਾ ਸਾਹਿਬ ਤੇ ਸੰਤੋਖ ਸਿੰਘ ਵਿਧਾਇਕ ਜੋ ਭਲਾਈਪੁਰ ਸਾਹਿਬ ਪਹੁੰਚੇ ਆ ਸਾਬ ਦਾ ਵਿਧਾਇਕ ਜੋ ਕਿ ਇਹਨਾਂ ਨੇ ਅੱਜ ਇੱਥੇ ਡੀਐਸਪੀ ਸਾਹਿਬ ਦੇ ਅੱਗੇ ਧਰਨਾ ਲਾਇਆ ਵਾ ਤੇ ਆਪਾਂ ਇਹਨਾਂ ਨਾਲ ਕਰਦੀਆਂ ਗੱਲਬਾਤ ਹਾਂਜੀ ਸਾਸ਼ੀਕਲ ਜੀ ਹਾਂਜੀ ਅੱਜ ਕਾਦੇ ਸੰਬੰਧ ਵਿੱਚ ਜਿਹੜਾ ਇੱਥੇ ਧਰਨਾ ਲਾਇਆ ਗਿਆ ਜੀ ਅੱਜ ਕਾਂਗਰਸ ਹਾਈ ਕਮਾਂਡ ਦਾ ਸਾਡੇ ਪ੍ਰਧਾਨ ਨੇ ਜਿਹੜੇ ਅਮਰਿੰਦਰ ਸਿੰਘ ਵੀ ਰਾਜਾ ਬਣੇ ਕਾਂਗਰਸ ਪਾਰਟੀ ਜੀ ਉਹਨਾਂ ਦੇ ਹੁਕਮਾਂ ਅਨੁਸਾਰ ਸਾਰੇ ਪੰਜਾਬ ਦੇ ਵਿੱਚ ਡੀਐਸਪੀ ਦਫ਼ਤਰਾਂ ਦੇ ਵਿੱਚ ਜਿਹੜਾ ਤਰਨਾਲਾ ਦਿੱਤਾ ਗਿਆ ਤੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਜਿਹੜੀਆਂ ਲੁੱਟਾਂ ਖਵਾ ਹੋਣ ਡੀਆਂ ਸ਼ਰੇਆਮ ਕਤਰਿਆਂ ਮਹੂਣ ਡੇ ਔਰ ਅਸਲਾ ਜਿਹੜਾ ਵਾ ਆਮ ਲੋਕੀ ਜਿਹੜੇ ਬੱਚੇ ਲਈ ਫਿਰਦੇ ਔਰ ਸਮੈਗ ਜਿਹੜੀ ਉਹ ਘਰ ਘਰ ਵੇਚਣ ਡੇ ਉਹਦੇ ਸਬੰਧ ਦੇ ਵਿੱਚ ਇਹ ਅੱਜ ਤਰਨਾਲਾ ਆ ਤੇ ਅਸੀਂ ਪਰ ਜ਼ੋਰ ਮੰਗ ਕਰਦੇ ਸਰਕਾਰ ਕੋਲ ਤੋਂ ਪੁਲਿਸ ਅਫਸਰ ਕੋਲ ਵੀ ਇਹ ਜਿਹੜਾ ਵਾ ਇਹ ਕੰਮ ਰੋਕਿਆ ਜਾਵੇ ਕਿਉਂਕਿ ਸ਼ਰੇ ਆਮ ਕਦਰ ਆਮ ਘੋਟਿਆ ਵਾ ਬੜਾ ਬੁਰਾ ਹਾਲ ਹੈ ਪੰਜਾਬ ਦਾ ਕੋਈ ਘੀਆਂ ਪੈੜਾ ਸੁਰੱਖਿਤ ਨਹੀਂ ਹੈ ਜਦੋਂ ਕੱਲੇ ਜਿਹੜੇ ਉਹ ਬਾਜ਼ਾਰ 'ਚ ਨਹੀਂ ਜਾ ਸਕਦੇ ਜੀ ਔਰ ਬਹੁਤ ਹੀ ਬੁਰਾ ਹਾਲ ਆ ਇਸ ਕਰਕੇ ਅੱਜ ਸਾਰੇ ਪੰਜਾਬ ਦੇ ਅਮਰਿੰਦਰ ਸਿੰਘ ਹੀ ਰਾਜਾ ਬੜਿੰਗਜੀ ਦੀ ਗਵਾਹੀ ਦੇ ਵਿੱਚ ਜਿਹੜਾ ਵਾ ਹਰ ਹਲਕੇ ਦੇ ਵਿੱਚ ਡੀਐਸਪੀ ਦੇ ਦਫ਼ਤਰ ਦੇ ਵਿੱਚ ਜਿਹੜੇ ਅਧਰ ਨੇ ਲਾਏ ਗਏ ਔਰ ਮੰਗ ਪੱਤਰ ਸਾਰਿਆਂ ਨੇ ਦਿੱਤੇ ਆ ਇਹ ਮੰਗ ਪੱਤਰ ਦਿੱਤਾ ਕਿ ਇਹ ਜਿਹੜੇ ਕੰਮ ਆ ਰੁਕੇ ਜਾਣ ਤੁਹਾਨੂੰ ਲੱਗਦਾ ਨਹੀਂ ਵੀ ਇਹ ਇੰਨੇ ਰੋਜ਼ ਧਰਨੇ ਕਿਸਾਨ ਜਥੇਬੰਦੀਆਂ ਵੀ ਲਾ ਰਹੀਆਂ ਵਾ ਸਕੂਲਾਂ ਦੇ ਟੀਚਰ ਵੀ ਲਾ ਰਹੇ ਆ ਹਰ ਥਾਂ ਇਹ ਧਰਨੇ ਲੱਗ ਰਹੇ ਆ ਜੋ ਕਿ ਭਗਵੰਤ ਮਾਨ ਦੀ ਸਰਕਾਰ ਅੱਜ ਕੋਈ ਇੱਥੇ ਜਿਹੜਾ ਵਾ ਉਹ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੇ ਸੀ ਕੋਈ ਧੀਆਂ ਭੈਣਾਂ ਦੀ ਇਤਨੀ ਖਰਾਬ ਹੋਊਗੀ ਕੋਈ ਚੁੰਨੀਆਂ ਨਹੀਂ ਲੱਥਣਗੀਆਂ ਸ਼ਰਿਆਮ ਜਿਹੜੇ ਧਰਨੇ ਲੱਗ ਰਹੇ ਤੇ ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਵਾ ਉਹ ਖੇਰੂ ਖੇਰੂ ਮਤਲਬ ਤਾਰ-ਤਾਰ ਕੀਤੀ ਜਾ ਰਹੀ ਆ ਤੇ ਜਿਹੜੇ ਕਹਿੰਦੇ ਸੀ ਇੱਥੇ ਕਰੈਮ ਨਹੀਂ ਹੁੰਦੇ ਬਲਾਤਕਾਰ ਨਹੀਂ ਹੁੰਦੇ ਛੋਟੀਆਂ-ਛੋਟੀਆਂ ਬੱਚੀਆਂ ਨੂੰ ਜੇ ਜਾਣੀਏ ਤੇ ਹੁਣ ਛੋਟੀਆਂ-ਛੋਟੀਆਂ ਬੱਚੀਆਂ ਦੇ ਜਿਹੜੇ ਰੇਵ ਹੋ ਰਹੇ ਆ ਬਲਾਤਕਾਰ ਹੋ ਰਹੇ ਆ ਸ਼ਰੀਆਮੀ ਜੋ ਗੁੰਡਾਗਰਦੀ ਆ ਇਹਦੇ ਕਿਤੇ ਨਾ ਕਿਤੇ ਲੱਗਦਾ ਵਾ ਵੀ ਤੁਹਾਨੂੰ ਤੁਹਾਡੇ ਮੰਗ ਪੱਤਰ ਦੇ ਨਾਲ ਇਹਨੂੰ ਸਰਕਾਰ ਨੂੰ ਕੋਈ ਅਸਰ ਹੋਊਗਾ ਉਹ ਸਾਡਾ ਫਰਜ ਆ ਆਪੋਜੀਸ਼ਨ ਦਾ ਫਰਜ ਆ ਜੀ ਜਿੱਥੇ ਸਰਕਾਰ ਕੋਈ ਗਲਤ ਕਰਦੀ ਆ ਜਾਂ ਪੁਲਿਸ ਅਫਸਰ ਗਲਤ ਕਰਦੇ ਆ ਉੱਥੇ ਡਟ ਕੇ ਉਹਨਾਂ ਦੀ ਵਿਰੋਧਤਾ ਕਰਨਾ ਜੀ ਧਰਨੇ ਵੀ ਲਾਉਣੇ ਔਰ ਹਰ ਤਰੀਕੇ ਦੇ ਨਾਲ ਉਹਨਾਂ ਨੂੰ ਕੱਛਣਾ ਡਿਗਾਉਣਾ ਕੀ ਸਰਕਾਰ ਨੂੰ ਇਹਦਾ ਕੋਈ ਅਸਰ ਹੋਊਗਾ ਜਿੰਨਾ ਰੋਜ਼ ਐਨੇ ਤਰਨੇ ਲੱਗਦੇ ਉਹਨਾਂ ਦਾ ਕੋਈ ਅਸਰ ਨਹੀਂ ਆ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਸ਼ਰੀਆਮ ਕਤਲ ਸ਼ਰੀਆਮ ਗੋਲੀਆਂ ਸ਼ਰੀਆਮ ਸਮੈਕਾ ਜਿੱਦਾ ਤੁਸੀਂ ਮੰਨ ਲਓ ਕਹਿ ਰਹੇ ਆਂ ਵੀ ਸ਼ਰੀਆਮ ਤਰ੍ਹਾਂ ਤਰ ਨਸ਼ਾ ਵੇਚ ਰਿਆ ਝੂਠੇ ਪਰਚੇ ਜਿਹੜੇ ਆ ਉਹ ਹੋ ਰਹੇ ਆ ਤੇ ਜਿਹੜੇ ਵੱਡੇ ਵੱਡੇ ਕ੍ਰੈਮਾਂ ਦੇ ਪਰਚੇ ਆ ਉਹ ਇਹ ਅੰਦਰ ਖਾਤੇ ਜਿਹੜਾ ਮਿਲੀ ਭੁਗਤ ਕਰ ਰਹੀ ਹੈ ਸਰਕਾਰ ਨਾਲ ਜੋ ਡੀਐਸਪੀ ਸਾਹਿਬ ਜੋ ਪ੍ਰਸ਼ਾਸਨਵਾ ਥੱਲੇ ਤੋਂ ਲਾ ਕੇ ਉੱਪਰ ਤੱਕ ਹੋਰ ਜਿਹੜੀ ਆਪੋਜੀਸ਼ਨ ਹੈ ਉਹਦਾ ਫਰਜ ਬਣਦਾ ਵਾ ਕਿ ਇਹਨਾਂ ਦੇ ਧਿਆਨ ਦੇ ਵਿੱਚ ਅਫਸਰਾਂ ਦੇ ਧਿਆਨ ਦੇ ਵਿੱਚ ਜਾਂਦਾ ਜਾਵੇ ਜੀ ਔਰ ਅਸੀਂ ਧਿਆਨ ਦੇ ਵਿੱਚ ਸਮੇਂ-ਸਮੇਂ ਲਿਆਉਂਦੇ ਨੇ ਜੀ ਅੱਜ ਵੀ ਪੰਜਾਬ ਦੇ ਸਾਰੇ ਵਿੱਚ ਧਰਨੇ ਲਾਉਣ ਦੀ ਇਹੋ ਨੋਬਤ ਆਈ ਕਿ ਬੁਰਾ ਹਾਲ ਪੰਜਾਬ ਦਾ ਕੋਈ ਸੁਰੱਖਿਤ ਨਹੀਂ ਆ ਨਸ਼ਾ ਕਰ ਕਰ ਵੇਖਣ ਡਿਆ ਰੋਜ਼ ਟੀਕੇ ਲਾ ਕੇ ਮੁੰਡੇ ਜਿਹੜੇ ਆ ਜਿਹੜੇ ਅੱਜ ਮਰ ਰਹੇ ਆ ਕਾਹਨਦਾ ਇੱਕ ਜਵਾਨ ਬੱਚਾ ਵਾ ਉਹਨਾਂ ਦਾ ਇਚਰਾਗ ਬੁੱਝ ਗਿਆ ਉਹਨਾਂ ਨੂੰ ਕੀ ਸਰਕਾਰਾਂ ਦੀ ਗੱਲ ਆ ਫੋਟਾ ਫੋਨ ਦੀ ਕੀ ਗੱਲ ਲੋਰ ਜੇ ਉਹਨਾਂ ਦੇ ਬੱਚੇ ਸੁਰੱਖਤ ਨਹੀਂ ਆ ਇਸ ਕਰਕੇ ਅਸੀਂ ਆਸ ਕਰਦੇ ਆ ਕਿ ਜਿਹੜਾ ਪੰਜਾਬ ਲੇਵਲ ਤੇ ਅੱਜ ਧਰਨੇ ਲੱਗੇ ਆ ਸਰਕਾਰ ਨੂੰ ਜਿਹੜਾ ਵਾ ਉਹ ਜਾਗਣਾ ਚਾਹੀਦਾ ਔਰ ਪੁਲਿਸ ਅਸਟਰ ਨੂੰ ਜਿਹੜਾ ਵਾ ਉਹ ਹਦਾਇਤਾਂ ਕਰਨੀਆਂ ਚਾਹੀਦੀ ਕਿ ਇਹ ਜਿਹੜਾ ਨਸ਼ੇ ਜਿਹੜੇ ਬੰਦ ਕਿੱਥੇ ਜਾਣ ਲੁੱਟਾ ਖਵਾ ਬੰਦ ਕੀਤੇ ਜਾਣ ਜਿਹੜੇ ਝੂਠੇ ਪਰਚੇ ਆ ਜੀ ਜਾਂ ਜਿਹੜੇ ਹਥਿਆਰ ਨਹੀਂ ਫਿਰਦੇ ਆ ਲੋਕ ਉਹਨਾਂ ਨੂੰ ਬੰਦ ਕਰਦੇ ਆ ਜੀ ਦੋ ਤਿੰਨ ਸਾਡੇ ਕੋਲ ਕੇਸ ਆਇਆ ਕਿ ਡੀਐਸਪੀ ਸਾਹਿਬ ਬਾਬਾ ਬਕਾਲਾ ਨੇ ਨਜਾਇਜ਼ ਪਰਚੇ ਜਿਹੜੇ ਕੀਤੇ ਗਏ ਆ ਜਿਹੜਾ ਰਾਈਟ ਪਰਚੇ ਆ ਉਹਨਾਂ ਨੂੰ ਜਿਹੜਾ ਟਾਲ ਮਟੋਲ ਕਰ ਦਿੱਤਾ ਗਿਆ ਵਾ ਉਹ ਸਾਡੇ ਕੋਲ ਦੋ ਕੇਸ ਅਜੇ ਵੀ ਹੈਗੇ ਆ ਡੀਐਸਪੀ ਬਾਬਾ ਬਕਾਲਾ ਦੇ ਸਾਹਿਬ ਇਸ ਟਾਈਮ ਮੌਜੂਦਾ ਜੋ ਆ ਉਹ ਨਜਾਇਜ਼ ਪਰਤੇ ਪਰਚੇ ਕਰ ਕਰਕੇ ਜਿਹੜੇ ਰਾਈਟ ਆ ਉਹ ਪਰਚੇ ਨਹੀਂ ਕਰ ਰਹੇ ਉਹ ਟਾਲ ਮਟੋਲੇ ਕਮਾ ਕਮਾ ਕੇ ਪ੍ਰਸ਼ਾਸਨ ਜਿਹੜਾ ਜਿਉਂ ਮਿਲੀ ਭੁਗਤ ਕਰ ਰਿਹਾ ਵਾ ਬਹੁਤ ਹੀ ਇਹ ਖੱਜਲ ਖਵਾਰੀ ਆਮ ਪਬਲਿਕ ਨੂੰ ਹੋ ਰਹੀ ਆ ਜੋ ਕਿ ਸਾਡੇ ਕੋਲ ਇਹ ਦਰਾਂ ਦੇ ਕੇਸ ਬਹੁਤ ਆਏ ਆ। ਉਹਦੇ ਸਬੰਧ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ? ਵੇਖੋ ਮੇਰੇ 'ਤੇ ਧਿਆਨ ਚ ਨਹੀਂ ਵਹੇ ਤੁਸੀਂ ਲੈਂਦਾ ਮੇਰੇ 'ਤੇ ਧਿਆਨ ਚ ਲੈਂਦਾ ਵਾ। ਕਿਉਂਕਿ ਮੈਨੂੰ ਐਫ ਆਈ ਆਰ ਦੀ ਕਾਪੀ ਜੀ। ਲਓ। ਔਰ ਮੈਂ ਡੀਪੀ ਸਾਹਿਬ ਨਾਲ ਵੀ ਗੱਲ ਕਰਦਾ ਜਾਂ ਲੋੜ ਪਈ ਜੀ ਤੇ ਐਸ ਐਸ ਪੀ ਸਾਹਿਬ ਨੂੰ ਮਿਲਾਂਗੇ ਡੀਜੀਪੀ ਸਾਹਿਬ ਨੂੰ ਮਿਲਾਂਗੇ। ਜੇ ਆਪਾਂ ਇਹਦੇ ਗਲਤੀ ਆ ਤੇ ਆਪਾਂ ਉਹਦੀ ਡਟ ਕੇ ਜਿਹੜੀ ਆ ਉਹ ਜ਼ਿੰਮੇਵਾਰ ਕਰਾਂਗੇ। ਓਕੇ ਜੀ ਧੰਨਵਾਦ। ਹਾਂ ਜੀ। ਇੱਕ ਮਿੰਟ ਇਹ ਨਾ ਫਰਜ਼ ਬਣਦਾ ਵਾ ਕਿ ਇਨਾਂ ਦੇ ਧਿਆਨ ਦੇ ਵਿੱਚ ਅਸਰਾਂ ਦੇ ਧਿਆਨ ਦੇ ਵਿੱਚ ਜਾਂਦਾ ਜਾਣਾ ਜੀ ਔਰ ਅਸੀਂ ਧਿਆਨ ਦੇ ਵਿੱਚ ਸਮੇਂ-ਸਮੇਂ ਲਿਆਉਂਦੇ ਰਹਿੰਦੇ ਜੀ ਅੱਜ ਵੀ ਪੰਜਾਬ ਦੇ ਸਾਰੇ ਵਿੱਚ ਧਰਨੇ ਲਾਉਣ ਦੀ ਇਹੋ ਨੋਬਤ ਆਈ ਕਿ ਬੁਰਾ ਹਾਲ ਪੰਜਾਬ ਦਾ ਕੋਈ ਸੁਰੱਖਤ ਨਹੀਂ ਆ ਨਸ਼ਾ ਕਰ ਕਰ ਵੇਖਣ ਡਿਆ ਰੋਜ਼ ਟੀਕੇ ਲਾ ਕੇ ਮੁੰਡੇ ਜਿਹੜੇ ਆ ਜਿਹੜੇ ਆ ਜੀ ਮਰ ਰਹੇ ਆ ਕਈ ਨਾ ਕੋ ਇੱਕ ਜਵਾਨ ਬੱਚਾ ਵਾ ਉਹਨਾਂ ਦਾ ਚਿਰਾਗ ਬੁੱਝ ਗਿਆ ਉਹਨਾਂ ਨੂੰ ਕੀ ਸਰਕਾਰਾਂ ਦੀ ਗੱਲਾਂ ਫੋਟਾ ਫੋਣ ਦੀ ਕੀ ਗੱਲ ਆ ਲੋੜ ਜੀ ਉਹਨਾਂ ਦੇ ਬੱਚੇ ਸੁਰੱਖਤ ਨਹੀਂ ਆ ਇਸ ਕਰਕੇ ਅਸੀਂ ਹਾਸ ਕਰਦੇ ਆ ਕਿ ਜਿਹੜਾ ਪੰਜਾਬ ਲੇਵਲ ਤੇ ਅੱਜ ਧਰਨੇ ਲੱਗੇ ਆ ਸਰਕਾਰ ਨੂੰ ਜਿਹੜਾ ਵਾ ਉਹ ਜਾਗਣਾ ਚਾਹੀਦਾ ਔਰ ਪੁਲਿਸ ਅਸਟਰ ਨੂੰ ਜਿਹੜਾ ਵਾ ਉਹ ਹਦਾਇਤਾਂ ਕਰਨੀਆਂ ਚਾਹੀਦੀ ਕਿ ਇਹ ਜਿਹੜਾ ਨਸ਼ੇ ਜਿਹੜੇ ਵੰਦ ਕਿਥੇ ਜਾਣ ਲੁੱਟਾਕੂਆਂ ਵੱਲ ਕੀਤੇ ਜਾਣ ਤੇ ਜਿਹੜੇ ਝੂਠੇ ਪਰਚੇ ਜੀ ਜਾਂ ਜਿਹੜੇ ਗੰਗਪਲਾਈਪੁਰ ਦੇ ਅਗਵਾਏ ਰੇਟ ਜੋ ਕਿ ਇਸ ਮਕਸਦ ਵਾਸਤੇ ਕੀਤਾ ਗਿਆ ਹੈ ਕਿ ਨਸ਼ਿਆਂ ਬਾਰੇ ਡੋਟਾ ਖੋਆ ਬਾਰੇ ਗੋਲੀਆਂ ਬਾਰੇ ਜੋ ਕਿ ਲਾਡ ਲਾਡਰ ਤੋਂ ਬਹੁਤ ਹੀ ਔਟ ਆਫ ਹੋ ਚੁੱਕਾ ਬਹੁਤ ਬਾਹਰ ਨਿਕਲ ਚੁੱਕਾ ਜਿੱਤੇ ਕੋਈ ਕੰਟਰੋਲ ਨਹੀਂ ਕੀਤਾ ਜਾ ਰਿਹਾ ਇਸ ਨੂੰ ਖਤ ਪਾਉਣ ਲਈ ਆਪਾਂ ਜਿੱਥੇ ਇਕੱਠੇ ਹੋਏ ਆ ਇੱਕ ਸਮੇਂ ਪੈ ਪਾਇਆ ਕਰ ਕਾਲੀ ਕਾਂਗਰਸ ਤੋਂ ਉਹ ਅੱਖ ਤੇ ਇੱਕ ਅਸੀਂ ਬਦਲਾਅ ਲੈ ਆਂਦਾ ਕਿ ਇੱਕ ਨਹੀਂ ਦੂਜਿਆਂ ਨੂੰ ਹੀ ਦੇਖ ਲਈਏ ਬਦਲਾਅ ਤੁਹਾਡੇ ਸਾਹਮਣੇ ਇਹੋ ਜਿਹਾ ਆਇਆ ਕਿ ਤੁਸੀਂ ਆਪਣੇ ਅੱਖੀਂ ਦੇਖ ਰਹੇ ਜੇ ਉਹ 2 ਮਿੰਟ 2 ਮਿੰਟ ਬੈਠੋ ਯਾਰ ਦਾ ਲੁੱਟਾ ਖੋਆ ਨਸ਼ੇ ਕੀ ਇਸ ਪੁੱਸ ਨੂੰ ਕੀ ਇਸ ਅੰਸ਼ਾ ਭਾਈ ਨੂੰ ਨਹੀਂ ਪਤਾ ਕਿਥੇ ਨਸ਼ਾ ਵੇਖਦਾ ਪਿਆ ਕੇਲੇ ਕੋਟ ਕਟਾਏ ਤੇ ਕੋਰ ਵਾਲਾ ਨਜਾਇਜ਼ ਹਥਿਆਰ ਜਿੱਥੇ ਹਰ ਰੋਜ਼ ਡੈਲੀ ਅਖਬਾਰ ਤੋਂ ਡੈਲੀ ਅਖਬਾਰ ਦੇ ਵਿੱਚ ਅੱਜ ਉੱਥੇ ਗੋਲੀ ਮਾਰਤੀ ਅੱਜ ਉੱਥੇ ਗੋਲੀ ਮਾਰਤੀ ਅੱਜ ਫਲਾਣਾ ਮਰਦਾ ਉਹਨੂੰ ਮਾਰਤਾ ਇਹਨੂੰ ਮਾਰਤਾ ਇਹ ਹੁਣ ਕੁਝ ਹੋਣ ਰਿਹਾ ਕੀ ਅੱਜ ਅਸੀਂ ਇੱਥੇ ਕੋਈ ਕੇ ਵੀ ਵਿਸ਼ਵਾਸ ਕਰ ਸਕਦੇ ਆਂ ਕਿ ਅਸੀਂ ਆਪਾਂ ਸੁਰੱਖਿਆ ਦੇ ਤਹਿਤ ਆਪਣੇ ਘਰ ਜਾ ਸਕਦੇ ਆਂ ਕੋਈ ਬਾਹਰ ਖੜੀ ਕਰਕੇ ਦੱਸੇ ਕਿ ਮੈਨੂੰ ਸਰਕਾਰ ਨੂੰ ਗੁਸੁਰਖਿਆ ਮਿਲੀ ਹੈ ਜਾਂ ਸਾਡਾ ਕੋਈ ਮਾਲ ਪੁੱਦਾ ਖਿਆਲ ਰੱਖ ਲਈ ਆ ਕੋਈ ਬਾਹ ਖੜੀ ਕਰਕੇ ਦੱਸੇ ਪੁੱਛੀਏ ਜਾਲੇ ਪੰਜਾਬ ਸਰਕਾਰ ਨੇ ਆਖਿਆ ਅਸੀਂ ਨਸ਼ੇ ਬੰਦ ਕਰ ਦਿੱਤੇ ਆ ਪਤਾ ਨਹੀਂ ਕਿੰਨੀਆਂ 50 60 70 ਹਜ਼ਾਰਾਂ ਦੇ ਨੌਕਰੀਆਂ ਦੇ ਦਿੱਤੀਆਂ ਐਨੇ ਮੇਰੇ ਵੀਰ ਬੈਠਾ ਜੇ ਕੋਈ ਇੱਕ ਬਾਹ ਖੜੀ ਕਰਕੇ ਦੱਸੇ ਜਿੰਨੂੰ ਨੌਕਰੀ ਮਈ ਆ ਇਹਨਾਂ ਇੱਕ ਵਾਦਾ ਕੀਤਾ ਸੀ ਤੇ ਜਿਹੜੀਆਂ ਬੀਪੀਆਂ ਸੋਈ ਚ ਕੰਮ ਕਰ ਰਹੀਆਂ ਉਹਨਾਂ ਨੂੰ ਵਾਹੇ 2000 ਰੁਪਇਆ ਦੇਵਾਂਗੇ ਕੋਈ ਭੈਣ ਮੇਰੀ ਬਾਹ ਖੜੀ ਕਰਕੇ ਦੱਸੇ ਜਿਹਨੂੰ 2000 ਰੁਪਇਆ ਮਿਲਿਆ ਝੂਠੇ ਵਾਲੇ ਸਭ ਕੋਈ ਝੂਠ ਕੋਈ ਪ੍ਰਸ਼ਾਸਨ ਦੇ ਉੱਤੇ ਸਖਤ ਕੋਈ ਕਾਰਵਾਈ ਨਹੀਂ ਨਾ ਪ੍ਰਸ਼ਾਸਨ ਕੇ ਉਹਦੇ ਕਰਨਾ ਤੁਸੀਂ ਅੱਜ ਇੱਕ ਰਿਪੋਰਟ ਲਿਖਾਉਣ ਚਲ ਜਿਓ ਥਾਣੇ ਦੇ ਵਿੱਚ ਤੁਹਾਡੇ ਘਰ ਚੋਰੀ ਹੋਈ ਆ ਜਾਂ ਤੁਹਾਨੂੰ ਲੁੱਟਿਆ ਗਿਆ ਜਾਂ ਤੁਹਾਡੀ ਮੋਟਰਸਾਈਕਲ ਸਕੂਟਰ ਲੈ ਜਾਂਦੇ ਮੇਰੀ ਵੀ ਜੇਬ ਕੱਟੀ ਗਈ ਕਹਿਣੇ ਅਜ ਤੱਕ ਉਹ ਰਿਪੋਰਟ ਵੀ ਲਿਖੀ ਹੋਏ ਮਹਿਕਮਾ ਲਿਖਦਾ ਹੀ ਨਹੀਂ ਜਾਂ ਇੱਕ ਰਿਪੋਰਟ ਨਹੀਂ ਜਾਵੇ ਸ਼ਿਖਾਰਚਨਾ ਲਿਖੀ ਜਾਊਗੀ ਜਾਂ ਇੱਕ ਪਹਿਨ ਲਿਖੀ ਜਾਊਗੀ ਨਹੀਂ ਉਹ ਕਹਿੰਦੇ ਸਾਡੇ ਕੋਲ ਮੁਲਾਜ਼ਮ ਹੀ ਹੈ ਨਹੀਂ ਕਿ ਸਭ ਚੌਂਕੀ ਤੋਂ ਚਲੀ ਜਾਓ ਇੱਕ ਤੇ ਜਾਂ ਦੋਸ਼ ਪਾਈ ਲੈ ਉਹਨਾਂ ਨੂੰ ਆਖੀ ਅਫਸਾਨੇ ਸਾਹਿਬ ਹਾਰਦਾ ਕੌਂਦੀ ਤੱਕ ਪਹੁੰਚਵਾ ਦੇ ਸਾਡੇ ਅਹੀ ਕਦਾ ਚਾਹੀਏ ਚੌਂਕੀ ਕਦਾਂ ਖਾਲੀ ਛੱਡ ਜੀਏ ਇੱਕ ਪਾਸੇ ਭਗਵੰਤ ਮਾਨ ਕਹਿ ਰਿਹਾ ਪੰਜਾਬ ਦਾ ਮੁੱਖ ਮੰਤਰੀ ਕਿ ਮੈਂ ਨੌਕਰੀਆਂ ਬੜੀਆਂ ਦਿੰਦੀਆਂ ਨੇ ਉਹ ਕੁਨੇ ਜੱਟਾਣਾ ਤੇ ਠਾਣਾ ਤੇ ਚਮਕੀਆ ਤੇ ਨਫਰੀ ਕਿਉਂ ਨਾ ਹੋਵੇ ਇੱਕ ਕਰਕੇ ਭਰਾਓ ਤਕੜੇ ਹੋ ਕੇ ਇਹ ਆਪਾਂ ਨੂੰ ਜਦੋਂ ਜਦ ਕਰਨੀ ਪੈਣੀ ਆ ਆਪਾਂ ਨੂੰ ਸੰਘਰਸ਼ ਲੜਨਾ ਪੈਣਾ ਇੱਕ ਮੇਰੀ ਬੇਨਤੀ ਹਾਈ ਕਮਾਂਡ ਨੂੰ ਵੀ ਆ ਜੇ ਮੇਰੀ ਹੁਣ ਤੱਕ ਆਵਾਜ਼ ਮੇਰਾ ਵੀਰ ਕੋ ਪਛਾ ਸਕਦਾ ਹੋਵੇ ਕੋਈ ਪੱਤਰਕਾਰ ਪਛਾ ਸਕਦਾ ਹੋਵੇ ਤੇ ਜਿੱਥੇ ਜਿੱਥੇ ਜਿਸ ਹਲਕੇ ਦਾ ਜਿਸ ਨੂੰ ਇਨਚਾਰਜ ਬਣਾਇਆ ਉਹ ਉੱਥੇ ਹੀ ਆਪਣਾ ਕੰਮ ਕਰੇ ਦੂਜੇ ਹਲਕੇ ਦੇ ਵਿੱਚ ਦਖਲਅੰਦਾਜ਼ੀ ਨਾ ਕਰੇ ਕਿਉਂਕਿ ਇਹਦੇ ਨਾਲ ਪਾਰਟੀ ਕਮਜ਼ੋਰ ਹੁੰਦੀ ਆ ਇਹ ਗੱਲ ਵੀ ਇਹਨਾਂ ਤਰ੍ਹਾਂ ਦੀ ਗੱਲ ਆਪਾਂ ਭਾਈਪੁਰ ਸਾਹਿਬ ਨੂੰ ਇੱਕ ਮੈਂ ਕਹਾਂਗਾ ਕਿ ਇੱਕ ਐਪਲੀਕੇਸ਼ਨ ਲੈ ਲੈਣਾ ਜਾਂ ਜਿਸ ਤਰ੍ਹਾਂ ਇਹਨਾਂ ਨੂੰ ਚੰਗਾ ਲੱਗੇ ਸਾਰੇ ਹਲਕੇ ਦੇ ਦਸਤਖਤ ਕਰਾ ਕੇ ਪ੍ਰਧਾਨ ਸਾਹਿਬ ਜੀ ਉਹ ਰਾਜਾ ਬਣੇ ਨੇ ਉਹ ਦਿੱਤੇ ਜਾਣ ਕਿ ਜਿੱਥੇ-ਜਿੱਥੇ ਵੀ ਹਲਕਾ ਨਿਚਾਰ ਜੇ ਉੱਥੇ-ਉੱਥੇ ਕੰਮ ਕਰੇ ਦੂਜੇ ਹਲਕੇ 'ਚ ਦਖਲਅੰਦਾਜ਼ੀ ਨਾ ਕਰੇ ਮੈਂ ਬੁਲਾਰਿਆਂ ਨੇ ਬਹੁਤ ਕੁਝ ਦੱਸ ਦਿੱਤਾ ਗਰਮੀ ਬਹੁਤ ਜ਼ਿਆਦੀ ਆ ਮੈਂ ਇੰਨੀ ਹੀ ਗੱਲਾ ਕਹਿੰਦਾ ਆ ਸਾਧਿਆਂ ਤੋਂ क्षमा ਮੰਗਦਾ ਹਾਂ ਤੇ ਆਪਾਂ ਤਕੜੇ ਹੋ ਜਿੰਦਾਬਾਦ ਕਾਰ ਜੋ ਸਾਡੇ ਹਲਕਾ ਵਿਦਾਇਕ ਸਰਦਾਰ ਸੰਤੋਖ ਸਿੰਘ ਭਾਈਪੁਰ ਬਾਲ ਸਾਹਿਬ ਤੇ ਗੁਰੂਆਂ ਦੀਆਂ ਸੰਗਤਾਂ ਗੁਰੂ ਦੀ ਦਰਸ਼ਨੀ ਦੇਖੇ ਸਾਰੇ ਗੁਰੂ ਦੀ ਦ੍ਰਿਸ਼ਟੀ ਚ ਸੱਚ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਲ ਸਾਹਿਬ ਨੇ ਤੇ ਸਾਰਿਆਂ ਬਜ਼ਾਰਿਆਂ ਨੇ ਵਿਸ਼ਾ ਸਕੂਲ ਦਾ ਵੀ ਚਾਲਣ ਪਾਇਆ ਸੰਗਤ ਜੀ ਬੀਟੀ ਇੱਕੇ ਪੰਡਤ ਜੀ ਨੇ ਰਮਾਇਣ ਸ਼ੁਰੂ ਕੀਤੀ ਸਿਆਲ 6 ਮਹੀਨੇ ਕੱਢ ਤੇ ਸਿਆਲ ਜੀ ਤੋਂ ਬਾਲ ਸਾਹਵਰ ਦਾ ਇੱਕ ਰਾਮ ਜੀ ਦਾ ਰੌਣ ਜੀ ਦਾ ਸੀਤਾ ਸੀ ਉਹਨੇ ਕੀਤੀ ਗਲਤੀ ਇਹ ਰਾਮ ਨੇ ਲੰਕਾ ਬਰਬਾਦ ਕਰਾ ਲਈ ਅੱਜ ਹਲਕਾ ਭਾਈ ਨੇ 6 ਮਹੀਨੇ ਨਾਰਾਦ